ਕਿ ਚੜਾਵਾ ਲੈ ਕੇ, ਪੈਸੇ ਲੈ ਕੇ ਤੁਸੀਂ ਕਿੰਨੀ ਕੁ ਦੇਰ ਖਰਚ ਲਓਗੇ? ਅਖੀਰ ਰੱਬ ਨੂੰ ਜਾਨ ਤਾਂ ਦੇਣੀ ਹੈ ਤੁਸੀਂ। ਰੱਬ ਦੇ ਘਰ ਜਾ ਕੇ ਤੁਸੀਂ ਕੀ ਲੇਖਾ ਦਿਓਗੇ, ਕੀ ਜਵਾਬ ਦਿਓਗੇ ਕਿ ਅਸੀਂ ਕੁਝ ਪੈਸਿਆਂ ਦੇ ਲਈ ਆਪਣਾ ਜ਼ਮੀਰ ਹੀ ਵੇਚਤਾ? ਜੀਐਮ ਸਾਹਿਬ ਹੋ ਗਏ, ਹੋਰ ਪ੍ਰਸ਼ਾਸਨਿਕ ਅਧਿਕਾਰੀ ਹੋ ਗਏ, ਜਿਹੜੇ ਸਾਨੂੰ ਧੱਕੇ ਨਾਲ ਸਿੱਧਾ ਕਹਿ ਰਹੇ ਕਿ ਅਸੀਂ ਪਲਾਂਟ ਚੱਲਣ ਦੇਣਾ, ਬੰਦ ਨਹੀਂ ਕਰਨਾ। ਕੁਝ ਮੌਜੂਦਾ ਸਰਕਾਰ ਦੇ ਬੰਦੇ ਵਿੱਚ ਰਲੇ ਹੋਏ ਆ। ਤੁਸੀਂ ਕੀ ਸੋਚਦੇ ਹੋ, ਤੁਹਾਡਾ ਸੀਐਨਜੀ ਪਲਾਂਟ ਕਿਸੇ ਟਾਈਮ ਬੰਦ ਹੋ ਜਾਊਗਾ? ਮਨ ਵਿੱਚੋਂ ਭੁਲੇਖਾ ਕੱਢ ਲਓ ਕਿ ਤੁਹਾਡਾ ਸੀਐਨਜੀ ਪਲਾਂਟ ਇੱਕ ਵਾਰ ਲੱਗ ਗਿਆ, ਦੁਬਾਰਾ ਬੰਦ ਹੋ ਜਾਊਗਾ। ਸਾਰਿਆਂ ਨੂੰ ਬੇਨਤੀ ਹੈ, ਇੱਕ ਮੰਚ ਤੇ ਇਕੱਠੇ ਹੋਵੋ, ਇਸ ਦਾ ਵਿਰੋਧ ਕਰੋ। ਜਿੰਨੇ ਕਿ ਮੇਰੇ ਬਹੁਤ ਵੱਡੇ ਵੀਰ ਸਾਰੇ ਅੱਗੇ ਲੱਗੇ ਹੋ ਆ, ਉਹਨਾਂ ਦਾ ਆਪਣਾ ਕੋਈ ਨਿੱਜੀ ਸਵਾਰਥ ਨਹੀਂਗਾ। ਜਿਸ ਤਰ੍ਹਾਂ ਤੁਹਾਨੂੰ ਹੁਣੇ ਦੱਸ ਕੇ ਗਏ ਸਰਪੰਚ ਸਾਹਿਬ ਚਰਨਜੀਤ ਸਿੰਘ ਡੱਲਾ ਜੀ, ਉਹਨਾਂ ਦਾ ਪਿੰਡ ਚਾਰ ਕਿਲੋਮੀਟਰ ਦੂਰ ਆ, ਉਹ ਤਾਂ ਬਚ ਜਾਣਗੇ। ਜੇ ਮੈਂ ਨਹੀਂ ਰਹਿਣਾ ਨਾ ਤੇ ਰਹਿਣਾ ਤੁਸੀਂ ਵੀ ਨਹੀਂ ਗਏ, ਸੋਚ ਕੇ ਚੱਲਿਓ।
ਇਸ ਪਲਾਂਟ ਦੇ ਮਾਲਕ ਨੇ ਇੱਕ ਸਾਡੇ ਉੱਤੇ ਕੇਸ ਕੀਤਾ ਹੋਇਆ ਸੀ। ਉਸ ਕੇਸ ਦੇ ਵਿੱਚ ਸਾਡੇ ਕੁਝ ਇੱਕ ਅਧਿਕਾਰੀ ਜਿਹੜੇ ਸਾਡੇ ਮੇਨ ਮੇਨ ਸੀਗੇ ਮੋਹਤਬਾਰ, ਉਤੋਂ ਛੇ ਸੱਤ ਜਣਿਆਂ ਨੂੰ ਉਹਨਾਂ ਨੇ ਸਮਨਿੰਗ ਕਰ ਦਿੱਤੀ। ਜਦੋਂ ਅਦਾਲਤ ਨੇ ਕਿਸੇ ਨੂੰ ਸਮਨਿੰਗ ਕਰ ਦਿੱਤੀ ਵੀ ਤੁਹਾਡੇ ਉੱਤੇ ਆਹ ਕੇਸ ਦਰਜ ਹੋਇਆ, ਵੀ ਤੁਸੀਂ ਅਦਾਲਤ ਵਿੱਚ ਹਾਜ਼ਰ ਹੋਵੋ, ਜਦੋਂ ਉਹ ਬੰਦਾ ਅਦਾਲਤ ਵਿੱਚ ਹਾਜ਼ਰ ਹੁੰਦਾ ਹੈ, ਜੱਜ ਕਹਿੰਦਾ ਮੈਂ ਤੈਨੂੰ ਸੁਣਨਾ ਹੀ ਨਹੀਂ, ਮੈਂ ਤੇਰੀ ਗੱਲ ਹੀ ਨਹੀਂ ਸੁਣਨੀ। ਇਹ ਸਾਡੇ ਦੇਸ਼ ਦਾ ਸੰਵਿਧਾਨ ਨਹੀਂ ਕਹਿੰਦਾ।
ਸੀਐਨਜੀ ਪਲਾਂਟ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੀਐਨਜੀ ਪਲਾਂਟ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਜਿਸ ਪਰਪਸ ਦੇ ਨਾਲ ਅੱਜ ਅਸੀਂ ਇੱਥੇ ਇਕੱਠੇ ਹੋਏ ਆ, ਉਹਦਾ ਪਰਪਸ ਇਹੋ ਹੀ ਆ ਕਿ ਸੀਐਨਜੀ ਪਲਾਂਟ ਨੂੰ ਜਿਵੇਂ ਨਾ ਤਿਵੇਂ ਕਰਕੇ ਤਾਲਾ ਲਗਾਇਆ ਜਾ ਸਕੇ। ਬਾਕੀ ਭੋਗਪੁਰ ਵਾਸੀ ਸਾਰੀ ਦੀ ਸਾਰੀ ਗੱਲ ਤੋਂ ਪਹਿਲਾਂ ਹੀ ਜਾਣੂ ਨੇ। ਇਸ ਦੇ ਬੁਰੇ ਪ੍ਰਭਾਵ ਕਿੰਨੇ ਜ਼ਿਆਦਾ ਬੁਰੇ ਪ੍ਰਭਾਵ ਨੇ, ਇਹ ਸਾਰੇ ਤੁਸੀਂ ਆਪ ਦੇਖੇ ਹੋਏ ਨੇ, ਹੰਢਾਏ ਹੋਏ ਨੇ, ਅਸੀਂ ਤੁਹਾਡੇ ਗਰੁੱਪਾਂ ਵਿੱਚ ਪਾਏ ਆ।
ਵੀਡੀਓ ਹੈਗੀਆਂ ਜੀ, ਵੀਡੀਓ ਹੈਗੀ ਸਾਡੇ ਕੋਲ ਜੀ। ਕੰਮ ਕਰਨਾ, ਗੱਡੀਆਂ ਜਾਣ ਡੀਆਂ, ਗੱਡੀਆਂ ਸੀਮੈਂਟ ਦੀਆਂ ਗੱਡੀਆਂ ਜਾਣ ਡੀਆਂ। ਗਈਆਂ ਕਿਉਂ ਆ? ਕੱਲ ਦਾ ਹੀ ਬੰਦ ਆ, ਪਹਿਲਾਂ ਗਈਆਂ ਹੀ ਕਿਉਂ ਆ? ਫਿਲਹਾਲ ਬੰਦ ਆ, ਮੁੜ ਕੇ ਰਾਤ ਨੂੰ ਫੇਰ ਚਲਾ ਦੇਣਾ। ਰਾਤ ਨੂੰ ਕਿਹਨੇ ਜਿੰਦੇ ਲਵਾਓ ਕਰਨੀ ਕਿਸੇ ਨੇ। ਉਹਨੂੰ ਜਿੰਦਾ ਲਾਓ, ਕੰਮ ਖਤਮ ਕਰੋ। ਉਹਨੂੰ ਤਾਲਾ ਲਾ ਕੇ ਕੰਮ ਖਤਮ ਕਰੋ। ਉਹ ਆਲਰੇਡੀ ਬੰਦ ਨੇ, ਜਿੰਦਾ ਲਾਓ ਨਾ ਜਿਹਨੂੰ ਪੱਕਾ ਜਿੰਦਾ ਲਾਓ, ਸੀਲ ਲਾ ਦੇ ਉੱਤੇ।
ਖੋਲੇ ਕੋਈ ਨਾ।
ਜਿੰਦਾ ਤਾਂ ਹੁਣ ਹਾਈ ਕੋਰਟ ਦੇ ਆਲਰੇਡੀ ਤੁਹਾਡਾ ਚੱਲ ਰਿਹਾ, ਤੁਸੀਂ ਵੀ ਆਪਣਾ ਪੱਖ ਰੱਖਿਆ, ਉਹ ਵੀ ਆਪਣਾ ਪੱਖ ਰੱਖਿਆ।
ਉਹ ਸਰ, ਇਹ ਥੋੜੀ ਹੈ ਕਿ ਹਰ ਵਾਰੀ
ਸਾਹਿਬ ਜੀ, ਦੇਖੋ, ਕਿੰਨੀ ਵਾਰੀ ਗੱਲ ਹੈ ਜੀ, ਹਾਈ ਕੋਰਟ ਦੇ ਵਿੱਚ ਤੁਸੀਂ ਵੀ ਪਾਰਟੀ ਸੀਗੇ, ਅਸੀਂ ਵੀ ਪਾਰਟੀ ਹਾਂ। ਤੁਸੀਂ ਆਪਣਾ ਕਮਿਟਮੈਂਟ ਹਾਈ ਕੋਰਟ ਨੂੰ ਕਹਿ ਕੇ ਆਏ ਵੀ ਅਸੀਂ ਇਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੇ ਹਾਂ, ਅਸੀਂ ਅਸੀਂ ਤੁਹਾਡਾ ਕੰਮ ਚਲਾ ਰਹੇ ਹਾਂ। ਤੁਸੀਂ ਆਪਣੇ ਆਪ ਵਿੱਚ ਸੱਚੇ ਹੋ ਰਹੇ, ਤੁਸੀਂ ਉਹਦੀ ਗੱਲ ਸੁਣ ਰਹੇ ਹੋ।
ਮੌਕਾ ਦਿਓ, ਅਸੀਂ ਉੱਥੇ ਕੰਮ ਨਹੀਂ ਚੱਲਣ ਦਿਆਂਗੇ। ਤਿੰਨ ਮੀਟਿੰਗਾਂ ਪ੍ਰਧਾਨ ਜੀ, ਸਾਰਿਆਂ ਦੀ ਮੰਗਾਂ ਜੀ, ਸਾਰਿਆਂ ਦੀ ਮਨਜ਼ੂਰੀ ਹੋਈਆਂ ਔਰ ਇਹਨਾਂ ਨੇ ਫੈਸਲਾ ਕੀਤਾ ਕਿ ਬਿਲਕੁਲ ਸਾਨੂੰ ਪ੍ਰਸ਼ਾਸਨ ਦੀ ਗੱਲ ਮੰਨਣੀ ਚਾਹੀਦੀ ਹੈ। ਇੱਕ ਮਹੀਨਾ ਅਸੀਂ ਬਿਲਕੁਲ ਇਸ ਮਾਮਲੇ ਦੇ ਉੱਤੇ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ। ਹੁਣ ਫੈਸਲਾ ਕਰ ਲਿਆ, ਪੁਲਿਸ ਤੁਹਾਡੀ ਨਾਲ ਲਿਜਾ ਕੇ ਗੱਡੀਆਂ ਅੰਦਰ ਵੜਾਉਂਦੀ, ਐਸਐਚਓ ਨਾਲ ਜਾਂਦਾ। ਕਿਉਂ ਬੰਦ? ਤੁਸੀਂ ਜਵਾਬ ਦਿਓ ਮੈਨੂੰ।
ਨਹੀਂ ਬੰਦ ਹੋਈ, ਇਹ ਕੰਮ ਮੰਗਿਆ ਹੀ ਤਾਂ ਆ।
ਖੜੀ ਜਾਂਦੇ, ਖੜੀ ਜਾਂਦੇ ਇੱਥੇ ਹੀ, ਓਏ ਖੜੀ ਜਾਂਦੇ ਇੱਥੇ, ਖੜੀ ਜਾਂਦੇ ਇੱਥੇ।